ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਅਸੀਂ ਵੇਖਣ ਜਾ ਰਹੇ ਹਾਂ ਜੀ ਕਾਕੂ ਮਹੀਨਾ ਦੀ ਇੱਕ ਹੋਰ ਵੀਡੀਓ।
ਕਲਾ ਵਿੱਚ ਰੱਖੇ।
ਤੁਹਾਨੂੰ ਪਤਾ ਹੈ ਕਿ ਕਾਕੂ ਮਹੀਨਾ ਦੀ ਜਿਹੜੀ ਵੀਡੀਓ ਨੇ ਬਹੁਤ ਹੀ ਵਧੀਆ ਹੁੰਦੀਆਂ ਨੇ ਤੇ funny ਹੁੰਦੀਆਂ ਨੇ ਤੇ ਮਜ਼ਾ ਆਉਂਦਾ ਇਹਨਾਂ ਦੀਆਂ ਗੱਲਾਂ ਸੁਣ ਕੇ।
ਬਹੁਤ ਵਧੀਆ ਹੁੰਦੀਆਂ ਨੇ ਵਾਕਈ।
ਤੇ ਚਲੋ ਜੀ, ਪਹਿਲੇ ਵੀਡੀਓ ਵੇਖ ਲੈਣੇ ਆ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਆ।
ਗੱਲਬਾਤ ਕਰਨੀ ਆ।
ਤੇ ਐਲੋ ਜੀ ਅੱਜ ਦੀ ਵੀਡੀਓ।
ਧਿਆਨ ਰੱਖੀ, ਅਸੀਂ ਜਰਾ ਲੰਗਰ ਹੋ ਗਿਆ ਸੀ।
ਉਹ ਪਾਪਾ ਪੈਰੀ ਪੈਣਾ ਆ।
ਉਹ ਕੰਜਰਾ, ਤੈਨੂੰ ਕਿੰਨੀ ਵਾਰੀ ਕਿਹਾ ਵਾ ਕਿ ਗੋਡਿਆਂ ਤੋਂ ਨਾ ਫੜਿਆ ਕਰ। ਕਹਿ ਕੇ ਤੂੰ ਪੈਰਾਂ ਦਾ ਤੇ ਫੜ ਤੂੰ ਗੋਡੇ ਲੈਣਾ। ਤੁਰਿਆ ਤੇ ਮੇਰੇ ਕੋਲ ਅੱਗੇ ਨਹੀਂ ਜਾਂਦਾ, ਲੱਗਦਾ ਗੋਡਿਆਂ ਦੀ ਗਰੀਸ ਮੁੱਕ ਗਈ ਆ।
ਕੋਈ ਨਹੀਂ, ਆਉਂਦੇ ਟਰੱਕ ਵਾਲੇ, ਦਵਾਉਣਾ ਤੇਰੇ ਗੋਡਿਆਂ ਨੂੰ ਗਰੀਸ।
ਉਹ ਚੁੱਪ ਕਰਕੇ ਤੇ ਕੰਮ ਕਰ, ਬਹੁਤੀਆਂ ਗੱਲਾਂ ਨਾ ਕਰ। ਤੇ ਨਾਲੇ ਉਹ ਅਖਬਾਰ ਦੇ ਗਿਆ ਆ?
ਆਹੋ, ਦੇ ਗਿਆ ਆ।
ਜਾਂ ਫੜ ਕੇ ਲਿਆ, ਵੇਖੀਏ ਕੀ ਚੱਲਣ ਡਿਆ ਪੰਜਾਬ 'ਚ।
ਆ ਲੈ।
ਓ ਹੋ ਹੋ ਹੋ, ਆ ਕਿੱਥੇ ਐਡਾ ਕਹਿਰ ਬਰਸ ਗਿਆ ਆ? ਇੱਕੋ ਵਾਰੀ ਇੰਨੀਆਂ ਗੱਡੀਆਂ ਪੁੱਠੀਆਂ ਹੋ ਗਈਆਂ ਆ। ਓਏ ਉਰੇ ਆ ਓਏ ਨਿੱਕੂ, ਵੇਖ ਕੇ ਦੱਸ ਆਹ ਕਿੱਥੇ ਗੱਡੀਆਂ ਘੇਰੀਆਂ ਇੰਨੀਆਂ ਪੁੱਠੀਆਂ ਹੋ ਗਈਆਂ ਆ?
ਓਏ ਆ ਗੱਡੀਆਂ ਨਹੀਂ ਪੁੱਠੀਆਂ ਆਈਆਂ, ਤੂੰ ਅਖਬਾਰ ਹੀ ਪੁੱਠੀ ਫੜੀ ਆ। ਐਨਕਾਂ ਕਿੱਥੇ ਤੇਰੀਆਂ?
ਜਾ ਉਧਰੋਂ ਕਿਤੋਂ ਵੇਖ ਕੇ ਲਿਆ, ਅੰਦਰ ਪਈ ਹੋਣੀ ਆ।
ਉਹ ਸੱਚ ਪਾਪਾ ਚੇਤਾ ਆਇਆ, ਤੂੰ ਦੇ ਘਰੋਂ ਹੀ ਨਹੀਂ ਲੈ ਗਿਆ।
ਚੱਲ ਛੱਡ, ਉਹ ਕਿੱਥੇ ਗਿਆ ਆ ਪਿਓ ਤੇਰਾ?
ਉਹ ਤੇ ਉਹਨਾਂ ਜੱਸੇ ਨਾਲ ਲੰਗਰ ਲਾਇਆ, ਉੱਥੇ ਗਿਆ ਖਾਣ।
ਐਡਾ ਕਿਤੇ ਕੰਮ ਚੋਰ ਨਾਲ ਲੰਗਰ ਦਾ ਵੈਰੀ, ਕੰਮ ਕਰਕੇ ਕਿਤੇ ਰਾਜੀ ਨਹੀਂ ਆ, ਤੇ ਉਹ ਹਾਲ ਤੇਰਾ ਆ।
ਆ ਬੰਦਾ ਵਿਆਹ ਕਰਾ ਕੇ ਤੇ ਫਸ ਹੀ ਜਾਂਦਾ ਵਾ। ਹੁਣ ਇਹ ਘਰੋਂ ਆਇਆ, ਮਗਰੇ ਫੋਨ ਕਰੀ ਜਾਂਦੀ। ਹੁਣ ਕੀ ਹੋ ਗਿਆ ਵਾ? ਆ ਤੇ ਭਰਾ ਨੇ ਆਉਣਾ ਤੇ ਫਿਰ ਕੀ ਹੋਇਆ?
ਅੱਛਾ, ਤੇ ਭਰਾ ਕਿਹੜਾ ਨੇਵੀ 'ਚ ਆ ਵੀ ਜਿਹਨੂੰ 6 ਮਹੀਨਿਆਂ ਬਾਅਦ ਛੁੱਟੀ ਮਿਲਦੀ ਆ ਤੇ ਉਹਨੂੰ ਇਹ ਹੁੰਦਾ ਕਿ ਮੈਂ 6 ਮਹੀਨਿਆਂ ਬਾਅਦ ਆ ਤੇ ਚੱਲ ਭੈਣ ਨੂੰ ਮਿਲ ਜਾ। ਵਿਹਲਾ ਤੀਜੇ ਕੁ ਦਿਨ ਮੂੰਹ ਚੁੱਕ ਕੇ ਆ ਜਾਂਦਾ ਵਾ। ਲਿਆਉਣਾ ਇਹਦੇ ਹੱਥ ਮੈਂ ਕਾਜੂ ਵਾਲੀ ਬਰਫੀ। ਆ ਜਿਹੜਾ ਬਾਪੂ ਨੇ ਕੰਮ ਘੱਲਿਆ ਉਹ ਰਹਿੰਦਾ। ਚੰਗਾ, ਮੈਂ ਜਿਹੜਾ ਸਮਾਨ ਲੈਣ ਭੇਜਿਆ ਮੈਂ ਲੈ ਆਵਾਂ ਸਮਾਨ, ਕੱਟ ਫੋਨ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਆਪਾਂ ਵੀ ਹੁਣ ਗਾਡੀ ਲਈ ਨਵੀਂ ਕਢਾ। ਸਾਗਰ ਦੀ ਵਹੁਟੀ ਨੂੰ ਕਹਿਣਾ ਮੇਰੇ ਸਾਥ ਰੇਸ ਲਗਾ, ਮੇਰੇ ਜਿਤਨੀ ਗਾੜੀ ਤੇਜ਼ ਭਗਾ ਕੇ ਦਿਖਾ। फायदा तो हो रहा है।
ਉਹ ਹੈਲੋ, ਚੱਲੇਗਾ?
कहाँ पे भैया?
ਉਹ ਬਾਸਰ ਕੇ ਗਿੱਲਾ ਤੱਕ ਜਾਣਾ ਹੈ।
नहीं भैया, आज तो हमारी छुट्टी है होली का, आज नहीं हम जा सकता।
ਤੇ ਛੁੱਟੀ ਆ ਤੇ ਘਰੇ ਰਹਿਣੋ, ਇੱਥੇ ਟਿੰਡੇ ਲੈਣ ਆਇਆ?
नहीं भैया, वो घर पे घर वाली बोलती है तो इसी के लिए मैं बाहर रुका हूँ आज।
ਤਾਂ ਇੱਥੇ ਵੀ ਤੇ ਵਿਹਲੇ ਖਲੋਤਾ ਮੈਂ, ਆ ਜਾ, ਦੇ ਦੇਣਾ ਤੈਨੂੰ ਪੈਸੇ।
कितना कितना दोगे मेरे को?
ਤੇ ਤੂੰ ਦੱਸ ਕਿੰਨੇ ਲਏਗਾ?
मैं तो भैया आज 1100 रुपया लूंगा, सुबह का कोई भी आज कमाई नहीं किया।
ਤੇ ਤੈਨੂੰ ਮੈਂ ਜੰਮੂ ਲੈ ਕੇ ਚੱਲਿਆ ਹਾਂ ਤੇ ਬਾਸਰ ਕੇ ਗਿੱਲਾਂ, ਮੈਂ ਦੱਸ ਉੱਥੋਂ ਕੀ ਮੱਝ ਲੱਦ ਕੇ ਲਿਆਉਣੀ ਹੈ?
चलो 1100 लास्ट, इसके बाद नहीं कुछ।
500 ਰੁਪਇਆ ਲੈ ਲਈ, ਚੱਲ ਚਲੀਏ।
देख लो फिर, दे देना साथ में भैया, बाद में देते नहीं होते।
ਹਾਂ, ਉਸੇ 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 ਉਹ ਨਾਲੇ ਉਹ ਮੇਰਾ ਮੋਟਰਸਾਈਕਲ ਲੱਗਾ ਸੀ, ਕੋਈ ਲੈਣਾ ਜਾਵੇ।
चलो आओ, चलो चलो। ओ ये हमारा इलाका भैया, ऐसा कोई बात नहीं होता, हमारे इलाके में कोई ऐसी गड़बड़ी नहीं होती। आओ बैठो मेरे साथ, आओ।
ਚੱਲ ਫਿਰ।
हम ले जाते थे।
ਉਹ ਕੀ ਹਾਲ ਆ ਭਾਊ?
ਮੇਰਾ ਤੇ ਹਾਲ ਠੀਕ ਆ, ਪਾਪੇ ਦੇ ਗੋਡਿਆਂ ਦੀ ਗਰੀਸ ਮੁੱਕੀ।
ਰੰਦਾ ਲਾਉਣ ਡਿਆ ਵਾ?
ਨਹੀਂ, ਹਲੇ ਤੇ ਦੰਦਾ ਲਾਉਂਦੇ, ਰੰਦਾ ਜੇ ਲਾਉਣਾ।
ਆਹ ਕੌਣ ਬੈਠਾ ਵਾ?
ਪਾਪਾ ਸਾਡਾ।
ਇਹ ਬੜਾ ਟੇਢਾ ਜਿਹਾ ਹੋ ਕੇ ਬੈਠਾ, ਕੀ ਗੱਲ, ਰਕਸ਼ਾ ਹੀ ਵੱਜਾ?
ਨਹੀਂ, ਰਕਸ਼ੇ 'ਚ ਨਹੀਂ ਵੱਜੇ, ਪਾਪੇ ਨੂੰ ਨਾ ਥੋੜੀ ਕੰਮ ਦੀ ਟੈਨਸ਼ਨ ਜੀ ਰਹਿੰਦੀ ਆ, ਤਾਂ ਕਰਕੇ ਬਿਮਾਰ ਜਿਹਾ ਰਹਿੰਦੇ ਥੋੜਾ।
ਅੱਛਾ ਅੱਛਾ, ਤੇ ਨਾਲੇ ਆਪਣੇ ਕੋਲ ਸੋਫੇ ਹੈਗੇ ਆ? ਤੇ
ਸੋਫੇ ਆ ਪਿੱਛੇ ਵਾਧੂ ਗੋਦਾਮ ਭਰਿਆ ਸਾਰਾ ਸੋਫਿਆਂ ਨਾਲ ਹੀ ਆ।
ਉਹ ਨਹੀਂ ਨਹੀਂ, ਮੈਂ ਕਿਹਾ ਆਪਣੇ ਕੋਲ, ਸਾਡੇ ਕੋਲ ਘਰ ਪੁਰਾਣੇ ਸੋਫੇ ਪਏ ਆ, ਕਿੱਦਾਂ ਲੈ ਲਓਗੇ? ਨਾਲੇ ਕਿੰਨੇ ਰੁਪਏ ਕਿਲੋ ਲਓਗੇ?
ਉਹ ਤੂੰ ਕਬਾੜੀਏ ਦੀ ਦੁਕਾਨ ਤੇ ਆਇਆ ਵਾ? ਨਹੀਂ ਨਹੀਂ ਵੀਰ, ਪੁਰਾਣੀ ਚੀਜ਼ ਨਹੀਂ ਅਸੀਂ ਲੈਂਦੇ।
ਯਾਰ ਜੇ ਤੁਸੀਂ ਲੈਣੇ ਨਹੀਂ ਫਿਰ ਆਪਾਂ ਉਹਨਾਂ ਦਾ ਕੀ ਕਰਨਾ?
ਕਰਨਾ ਕੀ ਆ ਉਹਨਾਂ ਦਾ, ਜਾ ਕੇ ਭੰਨ ਤੋੜ ਕੇ ਤੇ ਉਹਨਾਂ ਨੂੰ ਚੁੱਲ੍ਹੇ 'ਚ ਡਾਹ ਤੇ ਸਬਜ਼ੀ ਸੁਬਜ਼ੀ ਬਣਾਓ। ਉਹ ਆ ਕਿੰਨੇ ਕਿੱਲ ਠੋਕਤਾ। ਉਹ ਭੱਲੀ ਇੱਥੋਂ ਜਮੂਰ ਫੜ ਕੇ ਲਿਆਈ, ਸਾਰੀ ਦਿਹਾੜੀ ਫੋਨ 'ਚ ਲੱਗਾ ਰਹਿੰਦਾ, ਪਤਾ ਨਹੀਂ ਇਹਨੇ ਫੋਨ 'ਚੋਂ ਕੀ ਕੱਢਣਾ।
ਵਾਲਾ।
ਉਹ ਤੈਨੂੰ 7 ਮਹੀਨੇ ਹੋ ਚੱਲੇ ਕੰਮ ਤੇ ਲੱਗੇ ਨੂੰ, ਤੈਨੂੰ ਹਜੇ ਤੱਕ ਜਮੂਰ ਦਾ ਨਹੀਂ ਪਤਾ। ਓਏ ਆਹ ਚੌਰਸੀ ਆ, ਉਹ ਸਾਹਮਣੇ ਸ਼ੀਸ਼ਾ ਲੱਗਣਾ, ਉੱਥੇ ਜਾ ਕੇ ਆਪਣਾ ਮੂੰਹ ਵੇਖ, ਓਦਾਂ ਦਾ ਹੁੰਦਾ।
ਜਮੂਰ ਕਿੱਦਾਂ ਦਾ ਹੁੰਦਾ?
ਉਹ ਤੂੰ ਹੀ ਕਦੋਂ ਦੇ ਸਿਰ ਤੇ ਚੜ ਕੇ ਖਲੋਤੇ, ਤੁਸੀਂ ਦੱਸੋ ਕੀ ਲੈਣਾ?
ਉਹ ਸਾਡੀ ਨਾ ਕੋਠੀ ਪੈਣ ਡਈ ਤੇ 20 ਕੁ ਚੁਗਾਠਾਂ ਚਾਹੀਦੀਆਂ ਸੀ ਸਾਨੂੰ।
ਲਿਆਂਦਾ ਕੋਈ ਸੰਦ?
ਲਿਆਂਦਾ ਛੋਟਾ ਹਾਥੀ।
ਤੂੰ ਛੋਟਾ ਕਹਿਣ ਡਿਆ, ਇਹਨੂੰ ਵੇਖ ਕੇ ਵੱਡਾ ਹੀ ਲੱਗਣ ਡਿਆ।
ਉਠਾ ਕਿਹਨੂੰ ਬੋਲਿਆ ਓਏ, ਲਫੇਰਾ ਭੱਜੂ ਮੂੰਹ ਤੇ।
ਮਾਰ ਚਪੇੜ, ਮਾਰ ਕੇ ਹਥੌੜੀ ਤੇਰੀਆਂ ਨਾਸਾਂ ਭੰਨ ਦੂੰਗਾ ਈ ਓ।
ਉਹ ਤੂੰ ਬਹੁਤਾ ਹੀ ਤੱਤਾ ਵਰਨ ਡਿਆ, ਕੀ ਗੱਲ ਆ, ਤੈਨੂੰ ਅੱਜ ਰੋਟੀ ਨਹੀਂ ਮਿਲੀ ਸਵੇਰ ਦੀ?
बाबू जी, और कितना टाइम लगेगा? मैंने घर पे भी जाना, बीबी रात को घर में घुसने नहीं देती।
ਉਹ ਚੱਲ ਜੰਨੇ ਆ ਭਰਾਵਾ, ਸਮਾਨ ਲੈ ਕੇ ਜਾਵਾਂਗੇ ਕਿ ਤੂੰ ਉੱਥੇ ਬਰਾਤ ਲੈ ਕੇ ਆਈ ਆ?
भैया, आपने 500 तो देना मेरे को।
ਉਹ ਜਾ ਤੂੰ ਜਾ ਕੇ ਗੱਡੀ ਬਹਿ, ਤੈਨੂੰ ਮੈਂ ਦਿੰਨਾ ਆਵਾਜ਼। ਚਵਲ ਜੇ।
ਦੱਸ ਭਾ ਕੀ ਲੈਣਾ?
ਲੱਕੜ ਕਿਹੜੀ ਕਿਹੜੀ ਆਪਣੇ ਕੋਲ?
ਲੱਕੜ ਭਾ ਇੱਕ ਲੋਹੇ ਦੀ ਆ ਤੇ ਇੱਕ ਪਲਾਸਟਿਕ ਦੀ ਆ। ਵੀ ਦੱਸ, ਤੈਨੂੰ ਚੰਗਾ ਭਲਾ ਪਤਾ ਵੀ ਲੱਕੜ ਕਾਹਦੀ ਹੁੰਦੀ ਆ।
ਉਹ ਮੈਂ ਤੈਨੂੰ ਇਹ ਪੁੱਛਣ ਡਿਆ, ਸਾਗਵਾਨ ਦੀ ਆ, ਮਰਿੰਡੀ ਦੀ ਆ, ਕਦੀ ਬਿਆਰ ਦੀ ਆ?
ਅੰਦਰ ਲੱਗੀਆਂ, ਕੋਈ ਨਹੀਂ ਵਿਖਾ ਦਿੰਨਾ।
ਚੱਲ ਵਿਖਾ, ਚੈੱਕ ਕਰਾ।
ਚੈੱਕ ਕਰਨ ਨੂੰ ਤੂੰ ਇੱਥੇ ਪਤੀਸਾ ਲੈਣ ਆਇਆ?
ਉਹ ਚੱਲ ਵਿਖਾ, ਬਹੁਤੀਆਂ ਗੱਲਾਂ ਨਾ ਕਰ।
ਆ ਵੇਖ ਭਾ, ਇੱਕ ਆਹ ਵਾ ਲੱਕੜ, ਇੱਕ ਆ।
ਉਹ ਵੀਰ, ਅਸੀਂ ਕੋਠੀ ਦੀਆਂ ਚੁਗਾਠਾਂ ਬਣਾਉਣੀਆਂ ਵਾ, ਕੁੱਕੜਾਂ ਦੇ ਆਲੇ ਦੀਆਂ ਨਹੀਂ ਬਣਾਉਣੀਆਂ। ਇੰਨੀ ਕੁ ਨਾਲ ਦੱਸ ਕੋਠੀ ਦੀਆਂ ਚੁਗਾਠਾਂ ਬਣ ਜਾਣਗੀਆਂ?
ਉਹ ਵੀਰ, ਇਹ ਤੇ ਸਿਰਫ ਸੈਂਪਲ ਹੀ ਆ, ਬਾਕੀ ਸਾਰਾ ਮਾਲ ਤੇ ਪਿੱਛੇ ਗੋਦਾਮ 'ਚ ਆ।
ਇਹ ਕਿਹੜੀ ਆ ਲੱਕੜ?
ਆ ਮਰਿੰਡੀ ਆ ਤੇ ਆ ਕਪੂਰਥਲਾ ਆ।
ਇਹ ਤਾਂ ਮੈਨੂੰ ਟਾਹਲੀ ਲੱਗਣ ਡਈ।
ਮੈਨੂੰ ਜਾਪਦਾ ਤੂੰ ਸਾਰੀ ਉਮਰ ਟਾਹਲੀ ਦੀ ਦਾਤਣੀ ਕਰ ਛੱਡੀ, ਜਿਹੜੀ ਤੈਨੂੰ ਕਪੂਰਥਲ ਚੋਂ ਵੀ ਟਾਹਲੀ ਦੀ ਸਮੈਲ ਆਉਂਦੀ।
ਜੇ ਕੋਈ ਤੁਹਾਡੇ ਕੋਲ ਲੱਕੜ ਵਿੰਗੀ ਟੇਢੀ ਆਂਦੀ, ਉਹਦਾ ਤੁਸੀਂ ਕੀ ਕਰ ਦਿੰਦੇ ਹੋ?
ਉਹਦਾ ਕੀ ਕਰਨਾ, ਰੰਦਾ ਮਾਰ ਕੇ ਉਹਨੂੰ ਸਿੱਧੀ ਕਰ ਲਈਦਾ।
ਤੇ ਬਾਹਰ ਬਾਪੂ ਤੁਹਾਡੇ ਦਾ ਕੁਰਸੀ ਤੇ ਐਲ ਬਣਿਆ, ਉਹਨੂੰ ਕਿਉਂ ਰੰਦਾ ਮਾਰ ਕੇ ਸਿੱਧਾ ਕਰਦੇ?
ਉਹ ਭਾ ਜ਼ਬਾਨ ਨਾ ਕੂ, ਤੈਨੂੰ ਮੈਂ ਦੱਸਾਂ, ਜਿੱਦਾਂ ਦੀਆਂ ਤੂੰ ਵਿੰਗੀਆਂ ਟੇਢੀਆਂ ਗੱਲਾਂ ਕਰਨ ਡਿਆ, ਉਹਨੂੰ ਜਾਪਦਾ ਰੰਦਾ ਤੈਨੂੰ ਵੀ ਲਾਉਣਾ ਪੈਣਾ। ਚੱਲ ਵੀ ਚੁਗਾਠੇ ਤੇ ਬਣਾ ਦਾਂਗੇ ਤੇ ਬੂਹੇ ਬਾਵੇ ਲਵਾਉਣੇ।
ਆਹੋ, ਬੂਹੇ ਵੀ ਲਵਾਉਣੇ ਆ, ਹੈਗਾ ਕੋਈ ਆਪਣੇ ਕੋਲ ਸੈਂਪਲ ਉਹਨਾਂ ਦਾ?
ਹਾਂ ਵੇ, ਪਲਾਈਆਂ ਬਣੀਆਂ ਪਈਆਂ, ਇਹਦੇ ਨਾਲ ਦੀਆਂ ਤੁਹਾਨੂੰ ਬਣਾ ਦਾਂਗੇ।
ਅੱਛਾ।
ਤੇ ਮਾਈਕਾ ਤੁਸੀਂ ਆਪਣੀ ਪਸੰਦ ਦਾ ਲੈ ਆਇਓ ਤੇ ਲਾ ਦਾਂਗੇ।
ਠੀਕ ਹੈ, ਠੀਕ ਹੈ। ਤੇ ਆਹ ਜਾਲੀ ਵਾਲੇ ਬੂਹੇ ਦਾ ਕੀ ਹਿਸਾਬ ਕਿਤਾਬ ਆ? ਸਾਰੇ ਹੁਣ ਲਵਾ ਲਈਏ?
ਨਹੀਂ ਨਹੀਂ ਵੀਰ, ਇਹ ਇਕੱਲਾ ਨਹੀਂ ਲੱਗ ਸਕਦਾ।
ਕਿਉਂ, ਇਹਨੂੰ ਇਕੱਲੇ ਨੂੰ ਡਰ ਆਉਂਦਾ ਵਾ?
ਉਹ ਨਹੀਂ ਨਹੀਂ ਵੀਰ, ਇਹ ਮੱਖੀ ਮੱਛਰ ਵਾਸਤੇ ਹੁੰਦਾ ਵੀ ਅੰਦਰ ਨਾ ਜਾਵੇ, ਇਹ ਪੱਲੇ ਦੇ ਨਾਲ ਹੀ ਲੱਗਦਾ।
ਅੱਛਾ ਅੱਛਾ। ਆਹ ਮਸ਼ੀਨ ਕਿੱਦਾਂ ਚੱਲਦੀ ਆ?
ਇਹ ਧੱਕਾ ਸਟਾਰਟ ਹੈ, ਇਹ ਧੱਕੇ ਨਾਲ ਚੱਲਦੀ ਆ। ਵੀ ਦੱਸ, ਤੈਨੂੰ ਚੰਗਾ ਭਲਾ ਪਤਾ ਵੀ ਉਹ ਤਾਰਾਂ ਲੱਗੀਆਂ, ਬੱਤੀ ਨਾਲ ਚੱਲਣੀ ਆ।
ਚਲਾ ਕੇ ਵਿਖਾ ਭਲਾ ਮਾੜੀ ਜਿਹੀ।
ਤੂੰ ਇੱਥੇ ਮੇਲੇ ਤੇ ਆਇਆ ਨਾ ਵੀ ਪੰਘੂੜਾ ਵਾ ਤੇ ਤੈਨੂੰ ਚਲਾ ਕੇ ਵਿਖਾਵਾਂ, ਤੂੰ ਤੇ ਹੂਟਾ ਲੈਣਾ।
ਆ ਮਿਸਤਰੀ, ਲੱਕੜ ਤੁਹਾਡੀ ਹੋ ਗਈ ਜਾਂ ਲੱਕੜ ਸਾਨੂੰ ਦੇਣੀ ਪਊਗੀ ਘਰੋਂ?
ਵੇਖ ਲਓ, ਜੇ ਬਾਗ ਹੈਗਾ ਤੁਹਾਡਾ ਤੇ ਆਪਾਂ ਉੱਥੋਂ ਵੱਢ ਲਾਂਗੇ।
ਅੱਛਾ ਭਾ, ਲਿਖਾ ਸਮਾਨ। ਨਾਂ ਕੀ ਤੇਰਾ?
ਨਾਮ ਮੇਰਾ ਕਾਕੂ।
ਤੇ ਪਿੰਡ ਕਿਹੜਾ?
ਆ ਪਿੰਡ ਮਹਿਣੀਆਂ।
ਆ ਰਾਪੁਰ ਵਾਲੀਆਂ?
ਆ ਰਾਪ ਵਾਲੀਆਂ।
ਅੱਛਾ ਅੱਛਾ, ਕਾਕੂ ਮਹਿਣੀਆਂ।
ਤੇ ਤੇਰਾ ਨਾਂ ਕੀ ਆ?
ਮੇਰਾ ਨਾਂ ਵੰਸ਼।
ਤੇ ਪਿੰਡ ਕਿਹੜਾ ਤੇਰਾ?
ਮੈਂ ਤੇਰੇ ਘਰ ਸਮਾਨ ਛੱਡ ਕੇ ਆਉਣਾ ਕਿ ਤੂੰ ਮੇਰੇ ਘਰ ਛੱਡ ਕੇ ਆਉਣਾ?
ਉਹ ਮੈਂ ਤੇ ਭਰਾਵਾ ਜਨਰਲ ਨੌਲੇਜ ਵਾਸਤੇ ਪੁੱਛਿਆ ਉਦਾਂ ਹੀ।
ਅੱਛਾ, ਉਹਦਾ ਮੇਰਾ ਪਿੰਡ ਫਤੂਆ ਨਰਿੰਜਨਪੁਰ। ਅੱਛਾ, ਤੇ ਵੀਰ 20 ਦਰਵਾਜ਼ੇ ਹੋ ਗਏ ਤੇ ਚੁਗਾਠਾਂ ਵੀ, ਤੇ ਸਾਈਜ਼ ਕੀ ਰੱਖਣਾ ਉਹਨਾਂ ਦਾ?
ਸਾਈਜ਼ ਕਮਰੇ ਵੱਡੇ ਛੋਟੇ ਰੱਖਣੇ ਆ, ਉਹ ਸਾਈਜ਼ ਤੁਹਾਨੂੰ ਜਾ ਕੇ ਮਿੰਤੀ ਕਰਨੀ ਪੈਣੀ ਆ।
ਕੋਈ ਗੱਲ ਨਹੀਂ, ਮੈਂ ਘੱਲ ਦੂੰਗਾ ਭੱਲੀ ਨੂੰ ਤੇ ਆਪੇ ਮਾਰੂ ਮਿੰਤੀ। ਅੱਛਾ, ਤੇ ਇਹ ਸਮਾਨ ਚਾਹੀਦਾ ਕਦੋਂ ਆ?
ਆ ਬਸ 1.5 ਸਾਲ ਨੂੰ ਕੋਠੀ ਚਾਲੂ ਕਰਨੀ ਆ, ਉਦੋਂ ਚਾਹੀਦਾ ਵਾ।
1.5 ਸਾਲ ਕੋਠੀ ਚਾਲੂ ਕਰ।
ਨਹੀਂ ਤੇ ਤੂੰ ਬਾਹਰ ਤੇ ਰੌਲਾ ਪਾਇਆ ਵੀ ਕੋਠੀ ਬਸ ਤਿਆਰ ਹੋ ਚੱਲੀ ਆ।
ਤੇ ਕੋਠੀ ਬਸ 1.5 ਸਾਲ ਨੂੰ ਜੋ ਚਾਲੂ ਕੀਤੀ ਤਿਆਰ ਹੋਈ ਜਾਣੀ ਆਗੇ।
ਤੇ ਤੂੰ ਉਹ ਜਿਹੜਾ ਪਿਓ ਵਾਲਾ ਹਾਥੀ ਲਿਆਇਆ ਵਾ, ਮੈਂ ਤੇ ਕਿਹਾ ਤੂੰ ਉਹ ਚ ਸਾਰੀਆਂ ਚੁਗਾਠਾਂ ਹੁਣੇ ਲੱਦ ਕੇ ਲੈ ਜਾਣੀਆਂ।
ਹਾਏ ਅੱਲਾ।
ਉਹ ਤੇ ਗਾੜੀ ਤੂੜੀ ਲੈਣ ਚੱਲੇ ਆ ਤੇ ਪਾਪਾ ਕਹਿੰਦਾ ਗਾੜੀ ਗਰਮੀ ਆਉਣ ਡਈ, ਅੰਬ ਉਂਬ ਟੁੱਕਣ ਲੱਗਿਆ ਤੰਗੀ ਆਉਂਦੀ ਆ ਤੇ ਰਾਹ 'ਚ ਫੱਟੀ ਫੜੀ ਲੈ ਕਿਤੋਂ। ਤੇ ਮੈਂ ਕਿਹਾ ਚੱਲ ਫੱਟੀ ਫੁੱਟੀ ਲੈ ਆਨੇ ਹੈਗਾ।
ਚੰਗੀ ਚ ਉਹਨਾਂ ਦੇ ਤੁਰ ਜਾ ਇੱਥੋਂ, ਕਿਤੇ ਉਹ ਫੱਟੀ ਤੇ ਰੱਖ ਕੇ ਤੈਨੂੰ ਨਾ ਚੁੱਕਣ ਡਏ ਹੋਈਏ।
ਅੱਛਾ, ਲੈ ਲਈ ਉਹਨੇ ਇੱਕ ਫੱਟੀ ਸੀ ਤੇ ਚੰਗਾਟਾਂ ਚੰਗੂਟਾਂ ਦਾ ਹਿਸਾਬ ਲਵਾ ਕੇ ਤੇ ਉਸ ਤੋਂ ਬਾਅਦ ਕਹਿੰਦਾ ਲੈ ਦੇ ਮੈਂ ਤੂੜੀ ਚ, ਤੇ ਪਾਪਾ ਕਹਿੰਦਾ ਵੀ
ਇਹ ਇੱਥੋਂ ਨਾ ਹੁੰਦੀ ਹੈ ਕਿ ਕੁਝ ਬੰਦੇ ਇਦਾਂ ਦੇ ਵਿਹਲੇ ਵੀ ਹੁੰਦੇ ਆ ਜਿਹਨਾਂ ਨੂੰ ਆਪ ਨੂੰ ਨੀ ਕੋਈ ਕੰਮ ਨਹੀਂ ਹੁੰਦਾ ਤੇ ਕਿਸੇ ਨੂੰ ਵੀ ਨਹੀਂ ਕਰਨ ਦਿੰਦੇ।
ਕਿਸੇ ਨੂੰ ਵੀ ਨਹੀਂ ਕਰਨ ਦਿੰਦੀ, ਤੇ ਉਹ ਅਸੀਂ ਵੀ ਹਿਸਾਬ ਵੇਖ ਲਿਆ।
ਹਾਏ ਹਾਏ।
ਵੈਸੇ ਉਹ ਨਿੱਕੇ ਨੇ ਫੱਟੀ ਚੁੱਕ ਲਈ ਸੀ, ਇਹਨੇ ਗੁੱਡਾ ਕਿਸੇ ਗੁੱਡਾ ਲਾ ਜੀ ਹਾਂਜੀ ਨਾ, ਇਹ ਹਿਸਾਬ ਹੋ ਗਿਆ ਕਿ ਕੋਈ ਮਾਈਆਂ ਸੂਟ ਵੇਖਣ ਜਾਣ ਦੁਕਾਨ ਤੇ, ਤੇ ਸੂਟ ਖੁਲਾ ਖੁਲਾ ਵੇਖੀ ਜਾਣਗੀਆਂ, ਵੇਖੀ ਜਾਣਗੀਆਂ, ਵੇਖੀ ਜਾਣਗੀਆਂ, ਵੇਖ ਕੇ ਤੇ ਐਂਡ ਭਾ ਨੂੰ ਕਹਿਣਗੀਆਂ, ਭਾ ਇੱਕ 150 ਦਾ ਪੌਣਾ ਦੇ ਦੇ।
ਵੀਡੀਓ ਬਹੁਤ ਵਧੀਆ ਸੀ ਵਾਕਈ। ਹਾਂ, ਖਲਾ ਖਲਾ ਵੇਖੀ ਜਾਣੀ। ਪੌਣਾ ਦੇ ਦੇ।
ਉਹ ਭਾਈ ਨੂੰ ਐਡਾ ਗੁੱਸਾ ਚੜਦਾ ਨਾ ਕਿ ਸੂਟ ਤੇ ਤੂੰ ਕੱਢ।
ਐਡਾ ਕਹਿਰ ਚੜਦਾ ਨਾ ਸੱਚੀ। ਅੱਛਾ, ਤੇ ਇਦਾਂ ਦੀਆਂ ਮਾਈਆਂ ਨਾਲ ਗਈ ਜੇ ਸਾਡੇ ਵਰਗੀ ਵੀ ਹੋਵੇ ਤਾਂ ਬੜੀ ਸ਼ਰਮਸ਼ਾਰੀ ਹੁੰਦੀ ਹੈ ਕਿ 2 ਘੰਟੇ ਤੁਸੀਂ ਅਗਲੇ ਨੂੰ ਜ਼ਾਇਆ ਕਰੋ ਤੇ ਉਹ ਫਲਾਨਾ ਰੰਗ, ਉਹਦੇ 'ਚ ਉਹ ਡਿਜ਼ਾਈਨ ਨਹੀਂ ਹੈ, ਉਹਦੇ 'ਚ ਉਹ ਕਲਰ ਨਹੀਂ ਹੈ।
ਹਾਂ, ਉਹ ਵਿਚਾਰਾ ਖੱਪ ਖੁੱਪ ਕੇ ਉਹਨੂੰ ਇਹ ਹੁੰਦਾ ਕਿ ਸੂਟ ਲੈਣਾ, ਤੇ ਜਦੋਂ ਸਾਰਾ ਕੁਝ ਨਹੀਂ ਤੂੰ ਰਹਿਣ ਦੇ, ਤੇ ਉਹ ਤੋਂ ਇੱਕ 150 ਦਾ ਪੌਣਾ ਦੇ।
ਖੱਪ ਖੁੱਪ ਕੇ, ਹਾਂ। ਰਹਿਣ ਦੇ, 150 ਦਾ ਪੌਣਾ ਦੇ ਦੇ। ਤੇ ਮੁੜ ਕੇ 150 ਦੇ ਪੌਣੇ ਬਦਲੇ ਵੀ ਕਹਿਣਗੇ 50 ਹੀ ਲੈ ਲਾ।
ਬਜਾਏ ਲੈ ਲੈ।
ਤੇ ਵੀਡੀਓ ਵਾਕਈ ਬਹੁਤ ਵਧੀਆ ਸੀਗੀ ਵੀਡੀਓ ਨਾ।
ਬਹੁਤ ਅੱਛਾ, ਇਹਨਾਂ ਦੀ ਵੀਡੀਓ ਕੰਟੈਂਟ ਵਧੀਆ ਹੁੰਦਾ ਵਾ, ਵਿੱਚ ਹਾਸਾ ਮਜ਼ਾਕ ਵੀ ਹੁੰਦਾ, ਗੱਲਾਂ ਬਾਤਾਂ ਵੀ।
ਹਾਂ, ਵਧੀਆ ਹੁੰਦਾ ਹੈ। ਤੇ ਜਿਵੇਂ ਕਹਿੰਦਾ ਤੁਹਾਡੇ ਬਾਬਾ ਜੇ ਉਹ ਜੇ ਕੋਈ ਲੱਕੜ ਵਿੰਗੀ ਵਿੰਗੜੀ ਹੋਵੇ ਤੇ ਕੀ ਕਰਦੇ ਹੋ? ਕਹਿੰਦਾ ਰੰਦਾ ਮਾਰ ਕੇ ਸਿੱਧੀ ਕਰ ਲੈਂਦੇ। ਕਹਿੰਦਾ ਆਪਣੇ ਪਾਪੇ ਨੂੰ
ਕਹਿੰਦਾ ਤੁਹਾਡੇ ਬਾਬੇ ਦਾ ਐਲ ਬਣਿਆ, ਉਹਨੂੰ ਵੀ ਸਿੱਧਾ ਕਰ ਲਾ।
ਉਹਨੂੰ ਵੀ
ਕਹਿੰਦਾ ਉਹਨੂੰ ਤੇ ਅਸੀਂ ਸਿੱਧਾ ਕਰੀਏ ਨਾ ਕਰੀਏ, ਤੈਨੂੰ ਜ਼ਰੂਰ ਸਿੱਧਾ ਕਰ ਲਾ। ਬਾਬਾ ਸ਼ੁਰੂ ਤੋਂ ਕਹਿੰਦਾ ਵੇਖੀਏ ਕਾਰਾਂ ਕਿਉਂ ਪੁੱਠੀਆਂ ਹੋ ਗਈਆਂ, ਕਿੱਥੇ ਪੁੱਠੀਆਂ ਹੋ ਗਈਆਂ ਨੇ।
ਕਾਰਾਂ ਕੇ ਪੁੱਠੀ
ਉਹ ਵੇਖ ਕੇ ਤੇ ਕਹਿੰਦਾ ਬਾਬਾ ਤੂੰ ਉਹ ਅਖਬਾਰ ਪੁੱਠੀ ਪੜੀ, ਪੁੱਠੀ ਪੜੀ।
ਅਖਬਾਰ ਹੀ ਪੁੱਠੀ ਫੜੀ ਹੈ। ਤੇ ਜਿਵੇਂ ਕਹਿੰਦਾ ਮੇਰੀ ਐਨਕ ਉਨਕ ਵੇਖ ਕੇ ਕਹਿੰਦਾ ਬਾਬਾ ਉਹ ਤੇ ਮੈਨੂੰ ਯਾਦ ਆਇਆ, ਪਾਪਾ ਉਹ ਤੇ ਤੂੰ ਘਰੋਂ ਹੀ ਨਹੀਂ ਸੀ ਲਿਆਇਆ ਹੈਗਾ।
ਵਾਹ।
ਅੱਛਾ, ਉੱਥੋਂ ਵੀ ਵਧੀਆ ਸੀ ਜਿੱਥੋਂ ਕਹਿੰਦਾ ਤੇਰਾ ਅੱਬੂ ਕਿੱਥੇ ਉਹਨੂੰ ਪੁੱਛਦਾ।
ਕਹਿੰਦਾ ਲੰਗਰ ਖਾਣ ਗਿਆ।
ਤੇ ਉਹ ਕਹਿੰਦਾ ਲੰਗਰ ਖਾਣ ਗਿਆ।
ਕਹਿੰਦਾ ਹੋਰ ਉਹਨੂੰ ਕੋਈ ਕੰਮ ਨਹੀਂ ਵੇਲਰ ਨੂੰ, ਲੰਗਰ ਖਾਂਦਾ ਫਿਰਦਾ ਹਰ ਪਾਸੇ।
ਵੇਲਰ ਨੂੰ ਲੰਗਰ ਖਾਂਦਾ ਫਿਰਦਾ ਹੈ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਮਿਲਦੇ ਹਾਂ ਜੀ ਨਵੀਂ ਵੀਡੀਓ ਚ।
ਰੱਬ।
ਰੱਬ।